ਇਹ ਖਬਰ ਕੈਨੇਡਾ ਦੀ ਹੈ। ਕੈਨੇਡਾ ਵਿੱਚ ਟੋਰਾਂਟੋ ਏਰੀਆ ਦੇ ਵਿੱਚ ਪੀਲ ਰੀਜਨਲ ਪੁਲਿਸ ਨੇ ਅ, ਕੁਝ ਅਨਾਉਂਸਮੈਂਟਸ ਕੀਤੀਆਂ ਨੇ। ਉਹ ਹੋਰ ਵਿਕਟਮ ਲੱਭ ਰਹੇ ਨੇ। ਉਹਨਾਂ ਦਾ ਮੰਨਣਾ ਹੈ ਕਿ ਹੋਰ ਵੀ ਵਿਕਟਮ ਹੋ ਸਕਦੀਆਂ ਨੇ। ਇਹ ਦੋ ਵੱਖਰੇ ਵੱਖਰੇ ਕੇਸਿਸ ਨੇ ਜਿਨ੍ਹਾਂ ਬਾਰੇ ਅੱਜ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਪੀਲ ਰੀਜਨਲ ਪੁਲਿਸ ਨੇ ਮਿਸੀਸਾਗਾ ਦੇ ਰਹਿਣ ਵਾਲੇ ਸਤਾਈ ਸਾਲਾ ਰਵਿੰਦਰ ਧਾਲੀਵਾਲ ਨੂੰ ਗ੍ਰਿਫਤਾਰ ਕੀਤਾ ਹੈ। ਰਵਿੰਦਰ ਧਾਲੀਵਾਲ ਆਨਲਾਈਨ ਪਲੇਟਫਾਰਮ ਦੇ ਉੱਪਰ ਉਸਨੇ ਇੱਕ ਕੁੜੀ ਨੂੰ ਹਾਇਰ ਕੀਤਾ, ਜਿਸ ਨੂੰ ਕਿ ਗੱਲਬਾਤ ਕੀਤੀ ਗਈ ਕਿ ਤੂੰ ਮੇਰੇ ਘਰ ਦੇ ਆ ਕੇ ਸਫਾਈ ਕਰਨੀ ਹੈ। ਘਰ ਦੀ ਸਫਾਈ ਦੇ ਲਈ ਇੱਕ ਵਰਕਰ ਹਾਇਰ ਕੀਤਾ ਗਿਆ। ਬਹੁਤ ਸਾਰੀਆਂ ਔਰਤਾਂ ਨੇ ਜਿਹੜੇ ਕਿ ਕੈਨੇਡਾ ਵਿੱਚ ਘਰਾਂ ਦੀਆਂ ਸਫਾਈ ਕਰਦੀਆਂ ਨੇ ਤੇ ਆਨਲਾਈਨ ਉਹਨਾਂ ਨੇ ਆਪਣੇ ਪ੍ਰੋਫਾਈਲ ਪਾਏ ਹੁੰਦੇ ਨੇ ਕਿ ਅਸੀਂ ਇੰਨੇ ਪੈਸੇ ਲੈਣੇ ਆ, ਇੰਨੇ ਡਾਲਰ ਘੰਟੇ ਦੇ ਅਸੀਂ ਹੋਣਗੇ, ਤੇ ਇਹ ਕੰਮ ਜਿਹੜਾ ਹੈਗਾ ਘਰਾਂ ਦੀ ਸਫਾਈ ਦਾ ਹੋ ਗਿਆ ਜਾਂ ਫਿਰ ਕਲਾਊਜ਼ਟ ਸਾਫ਼ ਕਰਨੇ ਆ, ਵਾਸ਼ਰੂਮ ਕਲੀਨ ਕਰਨੇ ਆ, ਇਹ ਸਾਰੀਆਂ ਜਿਹੜੀਆਂ ਸਰਵਿਸਿਜ਼ ਨੇ ਉਹ ਪ੍ਰੋਵਾਈਡ ਕਰਦੀਆਂ ਨੇ। ਰਵਿੰਦਰ ਧਾਲੀਵਾਲ ਨੇ ਘਰ ਦੀ ਸਫਾਈ ਦੇ ਲਈ ਇੱਕ ਵਰਕਰ ਕੁੜੀ ਨੂੰ ਹਾਇਰ ਕੀਤਾ। ਜਦੋਂ ਉਹ ਔਰਤ ਘਰੇ ਪਹੁੰਚੀ ਇਸ ਦੇ ਕੋਲੇ, ਇਸ ਨੇ ਵਾਇਲੈਂਟਲੀ ਉਸ ਔਰਤ ਦੇ ਉੱਪਰ ਅਟੈਕ ਕੀਤਾ ਔਰ ਉਹਨੂੰ ਸੈਕਸੁਅਲੀ ਅਸੌਲਟ ਕੀਤਾ। ਫਿਰ ਉਸ ਨੂੰ ਡਰਾਇਆ, ਧਮਕਾਇਆ ਕਿ ਇਹ ਗੱਲ ਉਹ ਕਿਸੇ ਹੋਰ ਨੂੰ ਦੱਸ ਨਹੀਂ ਸਕਦੀ। ਪੀਲ ਰੀਜਨਲ ਪੁਲਿਸ ਦੇ ਸਪੈਸ਼ਲ ਵਿਕਟਮ ਯੂਨਿਟ ਹੈ ਜਿਹੜੇ, ਉਹ ਕਹਿੰਦੇ ਅ, ਜਦੋਂ ਉਸ ਔਰਤ ਨੇ ਆ ਕੇ ਕੰਪਲੇਂਟ ਲਿਖਾਈ ਤਾਂ ਉਸ ਤੋਂ ਬਾਅਦ ਅਸੀਂ ਤਫਤੀਸ਼ ਸ਼ੁਰੂ ਕੀਤੀ, ਅਸੀਂ ਇਨਵੈਸਟੀਗੇਟ ਕੀਤਾ ਸਾਰੇ ਜਿਹੜੇ ਕੇਸ ਸੀਗਾ, ਤੇ ਉਸ ਤੋਂ ਬਾਅਦ ਅਸੀਂ ਹੁਣ ਸਤਾਈ ਸਾਲਾ ਰਵਿੰਦਰ ਧਾਲੀਵਾਲ ਨੂੰ ਗ੍ਰਿਫਤਾਰ ਕਰ ਲਿਆ। ਉਸ ਤੇ ਚਾਰਜੇਸ ਲੱਗੇ ਨੇ ਜੀ ਅਸੌਲਟ ਦੇ, ਸੈਕਸੁਅਲ ਅਸੌਲਟ ਦੇ ਤੇ ਸਟ੍ਰੈਂਗਲ ਕਰਨ ਦੇ ਤੇ ਵਿਕਟਮ ਨੂੰ ਥ੍ਰੈਟ ਕਰਨ ਦੇ, utter threat to cause death or bodily harm। ਔਰ ਬ੍ਰੈਂਪਟਨ ਕੋਰਟ ਦੇ ਵਿੱਚ ਹੁਣ ਰਵਿੰਦਰ ਧਾਲੀਵਾਲ ਦੀ ਬੇਲ ਹੀਅਰਿੰਗ ਹੋਏਗੀ। ਇਨਵੈਸਟੀਗੇਟਰਸ ਦਾ ਮੰਨਣਾ ਇਹ ਹੈ ਕਿ ਹੋ ਸਕਦਾ ਹੈ ਕਿ ਅਜਿਹੀਆਂ ਹੋਰ ਵੀ ਕੋਈ ਨਾ ਕੋਈ ਵਿਕਟਮ ਹੋਣ, ਹੋਰ ਵੀ ਕੋਈ ਨਾ ਕੋਈ ਔਰਤਾਂ ਹੋਣ ਜਿਹੜੀਆਂ ਕਿ ਰਵਿੰਦਰ ਧਾਲੀਵਾਲ ਦੇ ਘਰ ਇਸ ਤਰੀਕੇ ਸਫਾਈ ਦੇ ਵਾਸਤੇ ਗਈਆਂ ਹੋਣ ਤੇ ਉਹਨਾਂ ਦੇ ਉੱਪਰ ਵੀ ਇਸ ਤਰ੍ਹਾਂ ਦੇ ਅਟੈਕ ਜਿਹੜੇ ਨੇ ਉਹ ਹੋਏ ਹੋਣ। ਤਾਂ ਉਹਨਾਂ ਨੇ ਕਿਹਾ ਹੈ ਕਿ ਪੀਲ ਰੀਜਨਲ ਪੁਲਿਸ ਦੇ ਵਿੱਚ ਜੇ ਕੋਈ ਹੋਰ ਵਿਕਟਮ ਹੈ ਤਾਂ ਉਹ ਕੰਟੈਕਟ ਕਰੇ। ਫੋਨ ਨੰਬਰ ਦਿੱਤਾ ਗਿਆ ਜੀ ਨੌਂ ਜ਼ੀਰੋ ਪੰਜ ਚਾਰ ਪੰਜ ਤਿੰਨ ਦੋ ਇੱਕ ਦੋ ਇੱਕ, ਐਕਸਟੈਂਸ਼ਨ ਹੈ ਤਿੰਨ ਚਾਰ ਛੇ ਜ਼ੀਰੋ। ਔਰ ਇਹੀ ਫੋਨ ਨੰਬਰ ਇੱਕ ਹੋਰ ਕੇਸ ਦੇ ਵਿੱਚ ਪੀਲ ਰੀਜਨਲ ਪੁਲਿਸ ਨੇ ਦਿੱਤਾ ਹੈਗਾ। ਕੈਨੇਡਾ ਦੇ ਬ੍ਰੈਂਪਟਨ ਸ਼ਹਿਰ ਦੇ ਵਿੱਚ ਅਠੱਤਰ ਸਾਲਾ ਹਰਮੋਹਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਇਸ ਵਿਅਕਤੀ ਦੇ ਉੱਪਰ ਇੱਕ ਮਾਈਨਰ ਨੂੰ ਸੈਕਸੁਅਲੀ ਅਸੌਲਟ ਕਰਨ ਦੇ ਚਾਰਜ ਲੱਗੇ ਨੇ ਤੇ ਹੁਣ ਕੇਸ ਚੱਲ ਰਿਹਾ।
ਸੋ ਹੋਇਆ ਕਿ ਮਈ ਦੇ ਅ, ਪਹਿਲੇ ਕੁਝ ਦਿਨਾਂ ਦੇ ਵਿੱਚ, ਮਈ ਦੋ ਹਜ਼ਾਰ ਪੱਚੀ, ਐਸੇ ਮਹੀਨੇ ਗ੍ਰਿਫਿਨ ਫੈਮਿਲੀ ਪਾਰਕ ਹੈ ਇੱਕ ਬਰੈਂਪਟਨ ਦੇ ਵਿੱਚ, ਜਿਹੜਾ ਕਿ ਬ੍ਰਮਿਲੀਆ ਰੋਡ ਦੇ ਉੱਪਰ ਹੈ। ਇਹ ਅਠੱਤਰ ਸਾਲਾ ਹਰਮਹਿੰਦਰ ਸਿੰਘ ਉੱਥੇ ਗਿਆ। ਉੱਥੇ ਇੱਕ ਛੋਟੀ ਬੱਚੀ ਸੀ, ਉਮਰ ਉਸ ਦੀ ਦੱਸੀ ਨਹੀਂ ਗਈ ਕਿਉਂਕਿ ਜਿਹੜੇ ਬੱਚੇ ਛੋਟੇ ਹੁੰਦੇ ਨੇ ਉਹਨਾਂ ਦੀ ਉਮਰ ਨਹੀਂ ਦੱਸੀ ਜਾਂਦੀ, ਲੇਕਿਨ ਇਹ ਦੱਸਿਆ ਗਿਆ ਕਿ ਉਹ ਬੱਚੀ ਬਾਰਾਂ ਸਾਲ ਤੋਂ ਘੱਟ ਸੀ। ਬਾਰਾਂ ਸਾਲ ਤੋਂ ਘੱਟ ਉਮਰ ਦੀ ਬੱਚੀ ਨੂੰ ਇਸ ਨੇ ਅਪਰੋਚ ਕੀਤਾ, ਉਸ ਨੂੰ ਸੈਕਸੁਅਲੀ ਅਸੌਲਟ ਕੀਤਾ। ਉਹ ਮਾਈਨਰ ਸੀ ਔਰ ਉਸ ਨੂੰ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਅ, ਤਿੰਨ ਵਾਰੀ ਡਿਫਰੈਂਟ ਸੈਪਰੇਟ ਜਿਹੜੇ ਓਕੇਜ਼ਨਸ ਦੇ ਉੱਪਰ ਉਸ ਬੱਚੀ ਨੂੰ ਸੈਕਸੁਅਲੀ ਅਸੌਲਟ ਕੀਤਾ ਗਿਆ। ਉਸ ਬੱਚੀ ਨੇ ਇਸ ਅ, ਸਾਰੀ ਵਿਅਥਾ ਨੂੰ ਜਦੋਂ ਦੱਸਿਆ, ਪੁਲਿਸ ਡਿਪਾਰਟਮੈਂਟ ਤੱਕ ਇਹ ਗੱਲ ਪਹੁੰਚੀ, ਤਾਂ ਪੁਲਿਸ ਡਿਪਾਰਟਮੈਂਟ ਨੇ ਇਸ ਕੇਸ ਨੂੰ ਇਨਵੈਸਟੀਗੇਟ ਕੀਤਾ ਤੇ ਉਸ ਦੇ ਵਿੱਚ ਹੁਣ ਅਠੱਤਰ ਸਾਲਾ ਹਰਮੋਹਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਕੇ ਇਸ ਦੇ ਉੱਪਰ ਸੈਕਸੁਅਲੀ ਅਸੌਲਟ ਦੇ ਚਾਰਜੇਸ ਲਗਾਏ ਗਏ ਨੇ ਕਿ ਉਹਨੇ ਮਾਈਨਰ ਨੂੰ ਸੈਕਸੁਅਲੀ ਅਸੌਲਟ ਕੀਤਾ ਹੈ ਤੇ ਸੈਕਸੁਅਲ ਇੰਟਰਫੇਰੈਂਸ ਦੇ ਤਿੰਨ ਚਾਰਜੇਸ ਲਗਾਏ ਗਏ ਨੇ ਕਿਉਂਕਿ ਇਹ ਤਿੰਨ ਵਾਰੀ ਇਸ ਨੇ ਅਸੌਲਟ ਕੀਤਾ ਸੀ। ਬਰੈਂਪਟਨ ਦੇ ਵਿੱਚ ਹੁਣ ਇਸ ਅ, ਵਿਅਕਤੀ ਨੂੰ ਕਸਟਡੀ ਦੇ ਵਿੱਚ ਰੱਖਿਆ ਗਿਆ ਹੈ ਤੇ ਹੁਣ ਓਨਟਾਰੀਓ ਕੋਰਟ ਆਫ ਜਸਟਿਸ ਦੇ ਵਿੱਚ ਇਸ ਨੂੰ ਪੇਸ਼ ਕੀਤਾ ਜਾਏਗਾ। ਬੇਲ ਹੀਅਰਿੰਗ ਹੁਣ ਇਸ ਦੀ ਪੈਂਡਿੰਗ ਹੈ। ਇਨਵੈਸਟੀਗੇਟਰਸ ਦਾ ਮੰਨਣਾ ਇਹ ਹੈ, ਕਹਿੰਦੇ ਕਿ ਹੋ ਸਕਦਾ ਹੈ ਕਿ ਹਰਮੋਹਿੰਦਰ ਸਿੰਘ ਉਸ ਨੇ ਹੋਰ ਵੀ ਕਿਸੇ ਬੱਚੀ ਨੂੰ ਅ, ਉਸ ਦੇ ਨਾਲ ਵੀ ਕੋਈ ਕੁਕਰਮ ਕੀਤਾ ਹੋਵੇ, ਕੋਈ ਮਾੜਾ ਕੰਮ ਕੀਤਾ ਹੋਵੇ। ਹੋ ਸਕਦਾ ਹੈ ਕਿਸੇ ਹੋਰ ਬੱਚੀ ਨੇ ਘਰੇ ਆ ਕੇ ਇਹ ਗੱਲ ਦੱਸੀ ਨਾ ਹੋਵੇ। ਉਹਨਾਂ ਨੇ ਰਿਕੁਐਸਟ ਕੀਤੀ ਹੈ ਕਿ ਜੇ ਕੋਈ ਹੋਰ ਵਿਕਟਮ ਹੈ ਤਾਂ ਉਹਨਾਂ ਦੇ ਨਾਲ ਕੰਸਲਟ ਕਰ ਸਕਦੇ ਨੇ, ਉਹਨਾਂ ਨੂੰ ਆ ਕੇ ਦੱਸ ਸਕਦੇ ਨੇ, ਤਾਂ ਕਿ ਅਠੱਤਰ ਸਾਲਾ ਹਰਮਹਿੰਦਰ ਸਿੰਘ ਨੂੰ ਉਸ ਦੇ ਹਿਸਾਬ ਦੇ ਨਾਲ ਸਜ਼ਾ ਜਿਹੜੀ ਹੈ ਉਹ ਦਿੱਤੀ ਜਾ ਸਕੇ।